ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਦੇ ਲਈ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਸੰਗਰੂਰ ਪਹੁੰਚੇ। ਇਸ ਦੌਰਾਨ ਉਹਨਾਂ ਨੇ ਨਾ ਸਿਰਫ ਹੜ੍ਹ ਦੇ ਪਾਣੀ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਪਿੰਡਾਂ ਦਾ ਜਾਇਜ਼ਾ ਲਿਆ, ਬਲਕਿ ਉਹਨਾਂ ਘਰਾਂ ਨੂੰ ਵੀ ਵੇਖਿਆ ਜੋ ਪਾਣੀ ਦੇ ਵਿੱਚ ਡਿੱਗੇ ਪਏ ਨੇ। ਚੀਮਾ ਨੇ ਪ੍ਰਭਾਵਿਤ ਪਰਿਵਾਰਾਂ ਨਾਲ ਮਿਲ ਕੇ ਉਹਨਾਂ ਦਾ ਦੁੱਖ ਦਰਦ ਸੁਣਿਆ ਅਤੇ ਉਹਨਾਂ ਨੂੰ ਯਕੀਨ ਦਿਵਾਇਆ ਕਿ ਪੰਜਾਬ ਸਰਕਾਰ ਹੜ੍ਹ ਪੀੜਤਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ। ਉਹਨਾਂ ਕਿਹਾ ਕਿ ਘਰਾਂ, ਫਸਲਾਂ ਅਤੇ ਹੋਰ ਨੁਕਸਾਨ ਦੀ ਪੂਰੀ ਭਰਪਾਈ ਕੀਤੀ ਜਾਵੇਗੀ। ਮੰਤਰੀ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਵੀ ਮੀਟਿੰਗ ਕੀਤੀ ਅਤੇ ਹਦਾਇਤ ਦਿੱਤੀ ਕਿ ਰਾਹਤ ਕਾਰਜਾਂ ਦੇ ਵਿੱਚ ਕੋਈ ਵੀ ਕਸਰ ਨਹੀਂ ਛੱਡੀ ਜਾਵੇਗੀ। ਲੋਕਾਂ ਨੂੰ ਜ਼ਰੂਰੀ ਸਮਾਨ, ਦਵਾਈਆਂ ਅਤੇ ਸ਼ਰਨ ਦੀ ਸੁਵਿਧਾ ਵੀ ਸਮੇਂ ਸਿਰ ਦਿੱਤੀ ਜਾਵੇਗੀ। ਹਰਪਾਲ ਚੀਮਾ ਨੇ ਕਿਹਾ ਹੈ ਕਿ ਇਹ ਔਖੀ ਘੜੀ ਹੈ, ਪਰ ਪੰਜਾਬ ਸਰਕਾਰ ਪ੍ਰਭਾਵਿਤ ਲੋਕਾਂ ਨੂੰ ਦੁਬਾਰਾ ਖੜ੍ਹਾ ਕਰਨ ਦੇ ਵਿੱਚ ਹਰ ਸੰਭਵ ਕੋਸ਼ਿਸ਼ ਕਰੇਗੀ।
ਮੇਰੀ ਵਿਧਾਨ ਸਭਾ ਹਲਕਾ ਦਿੜਬਾ ਦੇ ਲਗਭਗ 7-8 ਪਿੰਡਾਂ 'ਚ ਬਾਰਿਸ਼ ਕਾਰਨ ਕਾਫੀ ਜ਼ਿਆਦਾ ਜਿਹੜਾ ਹੜ੍ਹ ਆ ਗਿਆ ਸੀ, ਜਿਨ੍ਹਾਂ ਵਿੱਚ ਲਦਾਲ, ਸੰਗਤਪੁਰਾ, ਦਸਕਾ, ਰੱਤਾ ਖੇੜਾ, ਫਲੇੜਾ, ਧਰਮਗੜ੍ਹ, ਸਤੌਜ, ਇਹ ਕਾਫੀ ਸਾਰੇ ਪਿੰਡਾਂ ਜਿਹੜਾ ਪਾਣੀ ਆ ਗਿਆ ਸੀਗਾ। ਕਾਫੀ ਸਾਰੇ ਪਿੰਡਾਂ 'ਚੋਂ ਪਾਣੀ ਜਿਹੜਾ ਪਾਣੀ ਦਾ ਲੈਵਲ ਨੀਚੇ ਹੋ ਗਿਆ। ਕਾਫੀ ਸਾਰੇ ਪਿੰਡਾਂ 'ਚ ਅਜੇ ਪਾਣੀ ਜਿਹੜਾ ਕੱਢ ਕੇ ਉਹ ਜਿਹੜਾ ਨਾਲਿਆਂ 'ਚ ਪਾਇਆ ਜਾ ਰਿਹਾ ਆ। ਹੁਣ ਆਪਾਂ ਸੰਗਤਪੁਰਾ ਖੜ੍ਹੇ ਹਾਂ, ਘੱਟੋ ਘੱਟ 7-8 ਟਰੈਕਟਰ ਜਿਹੜੇ ਉਹ ਲਗਾਤਾਰ ਚੱਲ ਰਹੇ ਨੇ ਪਿਛਲੇ 2 ਦਿਨਾਂ 'ਚੋਂ। ਕਿਸਾਨ ਜਿਹੜਾ ਹੈਗਾ ਉਹ 'ਚ ਤੇਲ ਪਾ ਕੇ ਪਾਣੀ ਜਿਹੜਾ ਉਹ ਕੱਢ ਰਿਹਾ ਹੈਗਾ ਬਾਹਰ, ਆਪਣੇ ਖੇਤਾਂ ਨੂੰ ਥੋੜ੍ਹਾ ਪਾਣੀ ਨੀਵਾਂ ਕਰ ਰਿਹਾ ਹੈਗਾ। ਸੋ ਬਿਲਕੁਲ ਪੰਜਾਬ ਸਰਕਾਰ ਸਾਰੇ ਕਿਸਾਨਾਂ ਦੇ ਨਾਲ ਆ। ਅਸੀਂ ਇਸ ਤੋਂ ਬਾਅਦ ਤੁਰੰਤ ਗਿਰਦਾਵਰੀ ਵੀ ਕਰਾਵਾਂਗੇ। ਗਿਰਦਾਵਰੀ ਦਾ ਕੰਮ ਜਿਹੜਾ ਉਹਦਾ ਪ੍ਰੋਸੈਸ ਸ਼ੁਰੂ ਹੋ ਚੁੱਕਿਆ ਔਰ ਜਿਹੜੇ ਮਕਾਨ ਡਿੱਗੇ ਨੇਗੇ ਉਹਨਾਂ ਘਰਾਂ 'ਚ ਵੀ ਮੈਂ ਜਾ ਕੇ ਆਇਆ ਗਾ, ਉਹਨਾਂ ਦੇ ਨਾਲ ਵੀ ਮੇਰੀ ਦਿਲੀ ਹਮਦਰਦੀ ਹੈ ਕਿ ਉਹਨਾਂ ਦੇ ਨਾਲ ਅਸੀਂ ਖੜ੍ਹੇ ਹਾਂ, ਸਰਕਾਰ ਖੜ੍ਹੀ ਆ। ਬਿਲਕੁਲ ਜਿਹੜੀ ਵੀ ਯੋਗ ਮਦਦ ਆ ਉਹ ਉਹਨਾਂ ਸਾਰੇ ਪਰਿਵਾਰਾਂ ਦੀ ਅਸੀਂ ਕਰਾਂਗੇ।
ਸਰ, ਪੰਜਾਬ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਫਿਰ ਅਲਰਟ ਜਾਰੀ ਕੀਤਾ ਹੋਇਆ ਪਾਣੀ ਬਾਰਿਸ਼ ਦਾ?
ਬਿਲਕੁਲ, ਆਉਣ ਵਾਲੇ ਸਮੇਂ 'ਚ ਬਾਰਿਸ਼ ਹੋਰ ਆ ਸਕਦੀ ਹੈ, ਇਸੇ ਕਰਕੇ ਅਲਰਟ ਜਿਹੜਾ ਜਾਰੀ ਕੀਤਾ ਗਿਆ। ਘੱਗਰ ਦਾ ਪਾਣੀ ਵੀ ਕਦੇ ਵੱਧ ਜਾਂਦਾ, ਕਦੇ ਘਟ ਜਾਂਦਾ, ਲਗਾਤਾਰ ਘੱਗਰ ਦਾ ਵੀ ਖਤਰਾ ਜਿਹੜਾ ਉਹ ਮੈਂ ਸਮਝਦਾ ਕਿਸੇ ਨਾ ਕਿਸੇ ਰੂਪ 'ਚ ਬਰਕਰਾਰ ਬਣਿਆ ਹੋਇਆ ਹੈਗਾ। ਸੋ ਕੇਂਦਰ ਸਰਕਾਰ ਨੂੰ ਜਿਹੜੀ ਆ ਉਹ ਪੰਜਾਬ ਦੀ ਮਦਦ ਕਰਨੀ ਚਾਹੀਦੀ ਹੈਗੀ। ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋ ਚੁੱਕਿਆ ਹੈਗਾ। ਖਾਸ ਕਰਕੇ ਜੇ ਮੈਂ ਮਾਝੇ ਦੀ ਗੱਲ ਕਰਾਂ, ਗੁਰਦਾਸਪੁਰ, ਤਰਨਤਾਰਨ, ਪਠਾਨਕੋਟ, ਉਹਨਾਂ ਜ਼ਿਲ੍ਹਿਆਂ 'ਚ ਤਾਂ ਜਿਹੜਾ ਪਾਣੀ ਨੇ ਤਬਾਹੀ ਮਚਾਈ ਹੋਈ ਆ। ਰਾਵੀ, ਸਤਲੁਜ ਦਰਿਆ ਜਿਹੜੇ ਨੇ ਉਹ ਬਹੁਤ ਵੱਡਾ ਉਹਨਾਂ 'ਚ ਜਿਹੜਾ ਪਾਣੀ ਬਹੁਤ ਵੱਡਾ ਲੈਵਲ ਤੇ ਆਇਆ ਹੋਇਆ ਹੈਗਾ। ਸੋ ਮੈਂ ਸਮਝਦਾ ਕੇਂਦਰ ਸਰਕਾਰ ਨੂੰ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਤੁਰੰਤ ਕਰਨੀ ਚਾਹੀਦੀ।
ਸਰ, ਇਹ ਪਿੰਡਾਂ ਦੇ ਜਿਹੜੇ ਮਕਾਨ ਜਿਹੜੇ ਗਿਰੇ ਨੇ ਹੈਗੇ ਨੇ, ਉਹਨਾਂ ਦੀ?
ਬਿਲਕੁਲ, ਜਿੰਨਾ ਮਕਾਨ ਜਿਹੜੇ ਟੁੱਟ ਗਏ ਜਾਂ ਗਿਰ ਗਏ ਜਾਂ ਤਰੇੜਾਂ ਆ ਗਈਆਂ, ਜਿਹੜੇ ਰਹਿਣ ਯੋਗ ਨਹੀਂ ਰਹੇ, ਉਹਨਾਂ ਸਾਰਿਆਂ ਦੇ ਲਈ ਮੈਂ ਸਾਡੇ ਮਾਨਯੋਗ ਆਫੀਸਰ ਸਾਹਿਬਾਨ ਖੜੇ ਨੇ, ਇਹਨਾਂ ਦੀ ਡਿਊਟੀ ਲਾਈ ਆ ਕਿ ਇਹਨਾਂ ਸਾਰਿਆਂ ਦਾ ਸਰਵੇ ਕਰਕੇ ਯੋਗ ਜਿਹੜੀ ਮਦਦ ਆਪਾਂ ਇਹਨਾਂ ਨੂੰ ਦੇਵਾਂਗੇ ਤਾਂ ਕਿ ਇਹ ਵਿਚਾਰੇ ਆਪਦੇ ਪੈਰਾਂ ਸਿਰ ਹੋ ਸਕਣ, ਕਿਉਂਕਿ ਬਾਰਿਸ਼ ਕੁਦਰਤੀ ਮੀਂਹ ਦੇ ਨਾਲ ਹੋਇਆਗਾ, ਇਹਦੇ ਵਿੱਚ ਕਿਸੇ ਦਾ ਪਰਸਨਲ ਕੋਈ ਮੈਂ ਸਮਝਦਾ ਦੁਸ਼ਮਣੀ ਨਹੀਂ ਹੈਗੀ। ਇਹ ਤਾਂ ਮੈਂ ਸਮਝਦਾ ਕੁਦਰਤ ਨੇ ਕਹਿਰ ਢਾਇਆ ਹੈਗਾ। ਸੋ ਉਹਦਾ ਸਾਨੂੰ ਸਾਰਿਆਂ ਨੂੰ ਮਿਲ ਕੇ ਹੀ ਮੁਕਾਬਲਾ ਕਰਨਾ ਪਊਗਾ। ਪਰ ਪੰਜਾਬ ਸਰਕਾਰ ਜਿਹੜੀ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਡਟ ਕੇ ਪੰਜਾਬ ਦੇ ਕਿਸਾਨ ਦੇ ਨਾਲ ਆ, ਪੰਜਾਬ ਦੇ ਲੋਕਾਂ ਦੇ ਨਾਲ।
ਇੱਕ ਵੱਡਾ ਜਿਹੜਾ ਪ੍ਰੋਬਲਮ ਆ ਰਹੀ ਹੈ ਜੀ, ਜਿਹੜੇ ਨਾਲੇ ਨੇ ਸਾਫ਼ ਨਹੀਂ ਕੀਤੇ ਗਏ, ਕਾਫੀ ਨਾਲਿਆਂ ਦੇ ਵਿੱਚ ਕੰਡਿਆ ਖੜਾ ਹੈ ਪਾਣੀ ਖੜਾ ਹੈ।
ਦੇਖੋ, ਜਿੱਥੇ ਕਿਤੇ ਨਾਲੇ ਨਾ ਸਾਫ਼ ਕਰਨ ਦਾ ਮਾਮਲਾ ਆਇਆਗਾ, ਉਹ ਅਸੀਂ ਤੁਰੰਤ ਇੱਕ ਅਧਿਕਾਰੀ ਜਿਹੜਾ SDO ਸੀਗਾ, ਉਹ ਮੇਰੇ ਕੋਲ ਜਦੋਂ ਇੱਕ ਸਤਿਕਾਰਯੋਗ ਪੱਤਰਕਾਰ ਸਾਹਿਬਾਨ ਨੂੰ ਵੀਡੀਓ ਭੇਜੀ ਸੀਗੀ ਤਾਂ ਮੈਂ ਤੁਰੰਤ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਸੀ, ਤਾਂ ਉਹ ਜਿਹੜਾ SDO ਨੂੰ ਸਸਪੈਂਡ ਵੀ ਕੀਤਾ ਗਿਆ। ਅੱਗੇ ਨੂੰ ਵੀ ਜੇ ਕੋਈ ਅਣਗਹਿਲੀ ਵਰਤੂਗਾ, ਸਰਕਾਰੀ ਪੈਸੇ ਦੀ ਦੁਰਵਰਤੋਂ ਕਰੂਗਾ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਹੋਊਗਾ। ਬਿਲਕੁਲ ਜਿਹੜੀ ਆ ਭ੍ਰਿਸ਼ਟਾਚਾਰ ਕਿਸੇ ਵੀ ਲੈਵਲ ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ।